ਕਿ ਜਿਹੜੇ ਰੱਬ ਨੂੰ ਇਸ਼ਕ ਕਰਦੇ ਆ, ਜਿਨ੍ਹਾਂ ਦੇ ਕਲੇਜੇ ਵਿੱਚ ਚੀਸ ਹੈ, ਸੱਚ ਇਹ ਵੇ ਉਹਨਾਂ ਦੀ ਬਾਡੀ ਦੇ ਨੌ ਲੱਛਣ ਨੇ। ਭਾਵੇਂ ਇਹਦਾ ਪਾਠ ਭੇਦ ਏ ਕੁਝ ਵਿਦਵਾਨ ਹੋਰ ਤਰੀਕੇ ਨਾਲ, ਪਰ ਜੋ ਦਾਸ ਨੇ ਪੜ੍ਹਿਆ ਉਹ ਸੀ, ਆਸ਼ਕਾਰਾ ਨੌ ਨਿਸ਼ਾਨੀ ਐ ਪਿਸਰ, ਆਹੇ ਸਰਦੋ ਰੰਗ ਜ਼ਰਦੋ ਚਸ਼ਮ ਤਰ, ਕਮ ਗੁਫਤਨੋ ਕਮ ਖੁਰਦਨੋ ਖਵਾਬੇ ਹਰਾਮ, ਇੰਤਜ਼ਾਰੀ ਬੇਕਰਾਰੀ ਦਸਤੇ ਸਰ। ਇਹਦੇ ਚੋਂ ਦੱਸ ਦਿੱਤਾ ਉਹਨਾਂ। ਉਹ ਸ਼ਬਦ ਏ, ਆਸ਼ਕਾਰਾ ਨੌ ਨਿਸ਼ਾਨੀ ਐ ਪਿਸਰ, ਪਿਸਰ ਦਾ ਲਫ਼ਜ਼ੀ ਅਰਥ ਹੈ ਪੁੱਤਰ, ਹਾਫਿਜ਼ ਕਹਿ ਰਹੇ ਨੇ। ਐ ਪੁੱਤਰ, ਰੱਬ ਨੂੰ ਇਸ਼ਕ ਕਰਨ ਵਾਲਿਆਂ ਦੇ ਨੌ ਲੱਛਣ ਨੇ ਬਾਡੀ ਦੇ। ਕੀ ਜੀ? ਕਹਿਣ ਲੱਗੇ, ਪਹਿਲਾ ਲੱਛਣ ਹੈ ਆਹੇ ਸਰਦੋ। ਆਹ ਦਾ ਅਰਥ ਕਰਾਂਗੇ ਹਉਕਾ। ਉਹਨੂੰ ਪਿਆਰ ਕਰਨ ਵਾਲੇ ਸੱਚਮੁੱਚ ਇਸ ਤਰ੍ਹਾਂ ਹਉਕੇ ਲੈਂਦੇ ਨੇ ਜਿਵੇਂ ਕਿਸੇ ਨੂੰ ਮਾਰਿਆ ਹੋਵੇ ਕਿਸੇ ਨੇ। ਉਹਨਾਂ ਦੇ ਹਉਕੇ ਠੰਡੇ ਨਿਕਲਦੇ ਆ। ਆਹੇ ਸਰਦੋ ਰੰਗ ਜ਼ਰਦੋ, ਉਹਨਾਂ ਦੀ ਬਾਡੀ ਦਾ ਰੰਗ ਪੀਲਾ ਪੈਣ ਲੱਗ ਪੈਂਦਾ ਹੈ, ਉਹਦੀ ਯਾਦ ਚ ਨੇ। ਆਹੇ ਸਰਦੋ ਰੰਗ ਜ਼ਰਦੋ, ਦੂਸਰਾ ਰੰਗ ਜ਼ਰਦੋ, ਰੰਗ ਪੀਲਾ ਪੈਣ ਲੱਗ ਪੈਂਦਾ ਹੈ। ਚਸ਼ਮ ਤਰ, ਸੱਚ ਇਹ ਵੇ ਉਹਨਾਂ ਦੀਆਂ ਅੱਖਾਂ ਕਦੀ ਵੀ ਸੁੱਕਦੀਆਂ ਨਹੀਂ, ਉਹ ਪਾਣੀ ਦੇ ਨਾਲ ਭਿੱਜੀਆਂ ਹੀ ਰਹਿੰਦੀਆਂ ਨੇ। ਪਹਿਲੀ ਗੱਲ, ਠੰਡੇ ਹਉਕੇ ਲੈਂਦੇ ਆ, ਦੂਸਰਾ ਰੰਗ ਪੀਲਾ ਪੈ ਜਾਂਦਾ ਹੈ, ਤੀਸਰਾ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਦਾ। ਆਹੇ ਸਰਦੋ ਰੰਗ ਜ਼ਰਦੋ ਚਸ਼ਮ ਤਰ, ਕਮ ਗੁਫਤਨੋ, ਲੋਕ ਬੋਲਦੇ ਆ ਫਟਾਫਟ, ਉਹਨਾਂ ਦੇ ਬੋਲਣ ਦਾ ਵੀ ਜਿਹੜਾ ਲਹਿਜਾ ਬਿਲਕੁਲ ਖਾਮੋਸ਼ ਜਿਹੇ ਹੋ ਜਾਂਦੇ, ਘੱਟ ਬੋਲਦੇ ਨੇ। ਕਮ ਗੁਫਤਨੋ ਚੌਥਾ, ਕਮ ਖੁਰਦਨੋ, ਉਹ ਖਾਂਦੇ ਵੀ ਜ਼ਿਆਦਾ ਨਹੀਂ, ਭੁੱਖ ਵੀ ਨਹੀਂ ਲੱਗਦੀ। ਹਰ ਬਿਨ ਨੀਂਦ ਭੂਖ ਕਹੋ ਕੈਸੀ, ਇਹ ਗੁਰਬਾਣੀ 'ਚ ਬਚਨ ਵੀ ਆਉਂਦੇ ਆ। ਆਸ਼ਕਾਰਾ ਨੌ ਨਿਸ਼ਾਨੀ ਐ ਪਿਸਰ, ਆਹੇ ਸਰਦੋ ਰੰਗ ਜ਼ਰਦੋ ਚਸ਼ਮ ਤਰ, ਕਮ ਗੁਫਤਨੋ ਕਮ ਖੁਰਦਨੋ, ਘੱਟ ਬੋਲਦੇ ਘੱਟ ਖਾਂਦੇ ਨੇ। ਖਵਾਬੇ ਹਰਾਮ, ਉਹਨਾਂ ਲਈ ਨੀਂਦ ਵੀ ਹਰਾਮ ਹੋ ਜਾਂਦੀ ਹੈ, ਉਹ ਜ਼ਿਆਦਾ ਸੌਂਦੇ ਵੀ ਨਹੀਂ। ਅਗਲਾ ਬਚਨ, ਇੰਤਜ਼ਾਰੀ, ਉਹ ਸੱਚਮੁੱਚ ਇੰਨੇ ਸਿਦਕ ਨਾਲ ਬੈਠਦੇ ਆ, ਇਸ ਤਰ੍ਹਾਂ ਨਹੀਂ ਵੀ ਪ੍ਰਭ ਜੀ ਮਿਲੋ, ਉਹ ਇੰਤਜ਼ਾਰ 'ਚ ਬੈਠੇ ਨੇ ਕਿ ਅੱਜ ਵੀ ਆਏਗਾ, ਇਹ ਸਵਾਸ ਹੀ ਆਏਗਾ। ਮੈਂ ਕਹਿੰਦਾ ਕਦੀ ਦੇਖੋ, ਇਹ ਬੰਦਾ ਜਦੋਂ ਉਮਰ ਢਲ ਜਾਂਦੀ ਹੈ ਨਾ ਜੀ, ਇਹ ਸ਼ਬਦ ਅਸੀਂ ਕਹਿਣ ਲੱਗ ਪਏ, ਨਹੀਂ ਜੀ ਹੁਣ ਤਾਂ ਜ਼ਿੰਦਗੀ ਨਿਕਲ ਗਈ, ਹੁਣ ਤਾਂ ਅਗਲਾ ਜਨਮ ਜੀ। ਮੈਂ ਕਹਿੰਦਾ ਇੰਨੀ ਇੰਤਜ਼ਾਰ ਵਿੱਚ ਆਸ ਕਿ ਫਰੀਦ ਸਾਹਿਬ ਇਹ ਸ਼ਬਦ ਵਰਤਦੇ ਪਏ ਆ ਕਿ ਮੇਰੀ ਬਾਡੀ ਸਾਥ ਨਹੀਂ ਦੇ ਰਹੀ, ਕਿਉਂਕਿ ਬੁਢੇਪੇ ਦਾ ਬੜਾ ਜ਼ਿਕਰ ਕੀਤਾ ਬਾਬਾ ਜੀ ਨੇ। ਅੱਖੀਂ ਦੇਖ ਪਤੀੜੀਆਂ, ਸੁਣ ਸੁਣ ਰੀਣੇ ਕੰਨ, ਸ਼ਾਖ ਪਕੰਦੀ ਆਈਆ ਹੋਰ ਕਰਿੰਦੀ ਵੰਨ। ਕਹਿੰਦੇ ਨੇ ਜਿਵੇਂ ਆਹ ਤੁਹਾਡੇ ਜੀ ਹੋਰ ਕਰਿੰਦੀ ਵੰਨ ਹੁੰਦਾ ਪਿਆ ਬਾਹਰ, ਰੁੱਖਾਂ ਦੇ ਪੱਤੇ ਪੀਲੇ ਹੋਣ ਲੱਗ ਪਏ, ਇਹ ਰੰਗ, ਇਹ ਬਾਬਾ ਜੀ ਕਹਿ ਰਹੇ, ਜਦੋਂ ਕਿਤੇ ਆ ਪੱਤੇ ਵੇਖਣਾ, ਮੈਂ ਬਾਣੀ ਦੇ ਬਾਬਾ ਜੀ ਦੇ ਬੜੇ ਸ਼ਲੋਕ ਚੇਤੇ ਆਉਂਦੇ ਆ। ਰੁੱਤ ਫਿਰੀ ਵਣ ਕੰਬਿਆ। ਹੁਣ ਰੁੱਤ ਬਦਲਦੀ ਵੀ ਸਾਰੇ ਪੱਤੇ ਵਿਚਾਰੇ ਰੰਗ ਛੱਡੀ ਜਾਂਦੇ ਆ। ਅਸੀਂ ਕਹਾਂਗੇ ਏਡੇ ਸੋਹਣੇ ਲੱਗਦੇ ਨੇ, ਇੰਨੀ ਬਿਊਟੀ, ਇੰਨੇ ਚੰਗੇ, ਪਰ ਉਹਨਾਂ ਨੂੰ ਪੁੱਛ ਕੇ ਦੇਖੋ, ਕਹਿਣ ਲੱਗੇ ਤੁਹਾਨੂੰ ਸੋਹਣੇ ਲੱਗਣੇ ਆ, ਤੁਹਾਡੀਆਂ ਅੱਖਾਂ ਸਾਹਮਣੇ ਕੋਈ ਦਿਨਾਂ ਬਾਅਦ ਟਾਹਣੀ ਤੋਂ ਟੁੱਟਣਾ, ਦੁਬਾਰਾ ਇਹਨੂੰ ਕਦੀ ਮਿਲਣਾ ਹੀ ਨਹੀਂ। ਬਾਬਾ ਸਾਹਿਬ ਨੇ ਇਸ ਨੂੰ ਮੌਤ ਨਾਲ ਗੱਲ ਕੀਤੀ। ਸ਼ਬਦ ਹੈ, ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਚੜਪਾਹੇ, ਚਾਰੇ ਕੁੰਡਾ ਢੂੰਡੀਆਂ ਰਹਿਣ ਕਿਥਾਊ ਨਾਹੇ। ਇੱਥੇ ਵੀ ਸ਼ਬਦ ਉਹ ਕਹਿਣ ਲੱਗੇ, ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਈਆ ਹੋਰ ਕਰਿੰਦੀ ਵਨ ਸੁਣੋ ਬਿਨਤੀ। ਪਰ ਕਹਿੰਦਾ ਇੰਨੀ ਇੰਤਜ਼ਾਰ ਵਿੱਚ ਆਸ ਕਿ ਸਰੀਰ ਜਵਾਬ ਦਿੰਦਾ ਪਿਆ, ਤੁਰਿਆ ਨਹੀਂ ਜਾਂਦਾ, ਉੱਠਦੇ ਬਹਿੰਦੇ ਨਹੀਂ। ਇੱਕ ਸ਼ਬਦ ਵਰਤਦੇ ਆ ਕਿ ਕਾਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੋਹ ਪਿਰ ਦੇਖਣ ਕੀ ਆਸ। ਇੱਕ ਬੜਾ ਵੱਡਾ ਭਰੋਸਾ ਹੈ। ਇੰਤਜ਼ਾਰੀ ਉਹਨਾਂ ਦਾ ਇਹ ਸੱਤਵਾਂ ਲੱਛਣ ਹੈ। ਬੇਕਰਾਰੀ, ਅੰਦਰ ਟਿਕਦਾ ਨਹੀਂ, ਪਰ ਇਸ ਟਿਕਣੇ ਨੂੰ ਅਸੀਂ ਮਾਨਸਿਕ ਪਰੇਸ਼ਾਨੀ ਨਾਲ, ਰੋਗੀ ਨਾਲ ਤੁਲਨਾ ਨਹੀਂ ਦਿਆਂਗੇ ਕਿ ਜਿਹੜਾ ਬੰਦਾ ਪਰੇਸ਼ਾਨ ਹੁੰਦਾ ਉਹ ਵੀ ਨਹੀਂ ਟਿਕਦਾ। ਨਹੀਂ, ਉਹਨਾਂ ਦਾ ਮਨ ਕਿਸੇ ਹੋਰ ਥਾਂ ਤੇ ਮਰੀਜ਼ ਦਾ ਹੀ ਨਹੀਂ। ਇੰਤਜ਼ਾਰੀ, ਬੇਕਰਾਰੀ। ਤੇ ਨੌਵਾਂ ਉਹਨਾਂ ਦਾ ਲੱਛਣ ਹੈ ਦਸਤੇ ਸਰ, ਉਹ ਆਪਣੇ ਹੱਥ ਨੂੰ, ਆਪਣੇ ਸਿਰ ਨੂੰ ਆਪਣੇ ਹੱਥਾਂ 'ਚ ਪਕੜ ਲੈਂਦੇ ਆ।